ਵੀਰ ਜੀ ਪੂਰੇ ਜਿੰਨੇ ਕਹਿ ਦੋ ਉਨੇ ਖਰਾਬ ਨੇ ਜੀ।
ਅੱਛਾ।
ਕੋਈ ਦੇਖੋ ਇੱਥੇ ਕਿਸਾਨ ਯੂਨੀਅਨ ਵਾਲਾ ਜਾਂ ਕੋਈ ਵੀ ਬੰਦਾ ਇੱਥੇ ਜ਼ਿਮੀਂਦਾਰ ਦੀ ਸਾਰ ਨਹੀਂ ਲੈ ਰਿਹਾ।
ਜਿਹੜੀ ਪਿਛਲੇ ਸਾਲ ਨਾਲੋਂ ਜੀ ਘੱਟੋ ਘੱਟ ਵੀ 1200-1300 ਰੁਪਏ ਦਾ ਕੁਆਂਟਲ ਮਗਰ ਰੇਟ ਦਾ ਫਰਕ ਹੈ ਇਸ ਵਾਰ। ਜਿਹੜੀ ਇਸ ਵਾਰ ਦਾ ਵਪਾਰੀ ਪੂਰੀ ਲੁੱਟ ਕਰ ਰਿਹਾ ਜੀ।
ਹਾਲਾਤ ਤਾਂ ਬਹੁਤ ਮਾੜੇ ਨੇ ਜੀ ਐਤਕੀ, ਭਾਅ ਹੀ ਨਹੀਂ ਮਿਲਦਾ ਜੀ, ਜੋ ਮਰਜ਼ੀ ਦਾ ਰੇਟ ਲਾਉਂਦੇ ਨੇ ਆਪਣੇ ਇਹ ਵਪਾਰੀ।
ਆੜ੍ਹਤੀ ਔਰ ਵਪਾਰੀ ਮਤਲਬ ਮੰਨ ਕੇ ਚਲੋ ਜੀ ਵਪਾਰੀ ਫੁੱਲ ਲੁੱਟ ਰਿਹਾ ਜੀ। ਆਹ ਢੇਰੀ ਆ ਸਾਹਮਣੇ ਵੀਰ ਜੀ 1692 ਦੀ, ਮਤਲਬ ਮੰਨ ਕੇ ਚੱਲੋ ਜੀ ਸੁੱਕੀ ਢੇਰੀ ਹੈ, ਪੂਰੀ ਟੌਪ ਦੀ ਢੇਰੀ ਆ ਜੀ, 2430 ਰੁਪਏ ਲੱਗੀ ਆ ਜੀ। ਪੂਰੀ ਜਿੰਨੀ ਕਹਦੇ ਜ਼ਿਮੀਂਦਾਰ ਦੀ ਲੁੱਟ ਹੋ ਰਹੀ ਹੈ ਜੀ। 5 ਕੁਆਂਟਲ ਤੋਂ ਕਿਸੇ ਦੀ ਉਹ 5 ਕੁਆਂਟਲ ਦੀ ਨਿਕਲਦੀ ਨਹੀਂ, 4.5 ਕੁਆਂਟਲ ਦੀ ਆ ਜੀ। 70 70 75 75 ਹਜ਼ਾਰ ਨੂੰ ਠੇਕੇ ਤੇ ਲਈ ਫਿਰਦੇ ਨੇ। ਦੱਸੋ ਜੀ ਕੀ ਇੱਥੇ ਜੱਟ ਫੇਰ ਕਹਿੰਦੇ ਨੇ ਜੱਟ ਨੇ ਫਾਹਾ ਲੈ ਲਿਆ।
ਇੱਥੇ ਰੇਟ ਕੋ ਠੀਕ ਲੱਗਿਆ ਜੀ, ਜਿਹੜੇ ਇੱਕ ਦੋ ਢੇਰੀਆਂ ਲੱਗੀਆਂ ਨੇ, ਬਾਕੀ ਤਾਂ ਘੱਟੇ ਹੀ ਲੱਗੀਆਂ ਨੇ ਜੀ। ਹਾਂਜੀ।
ਵਪਾਰੀ ਜਿਵੇਂ ਆਪਣਾ ਉਹ ਕਰ ਰਿਹਾ ਧੱਕਾ, ਉਹ ਨਾ ਕਰੇ, ਕੁਛ ਰੇਟ ਲਾਉਣਾ। ਜਿਵੇਂ ਰੇਟ ਚੱਕਦੇ ਨੇ 2000 ਤੋਂ ਚੱਕਦੇ ਨੇ, ਘੱਟ ਤੋਂ ਘੱਟ 2500 ਤੋਂ ਬੋਲੀ ਚੱਕਣ, ਕੁਛ ਨਾ ਕੁਛ ਬੰਦਾ ਬਚੇ। ਹੁਣ ਜਿਹੜੇ ਹਿਸਾਬ ਨਾਲ ਹਾਲਾਤ ਹੋ ਰਹੇ, ਗਾਂ ਤਾਂ ਜੀਰੀ ਬੰਦਾ ਲਾਉਣੀ ਨਹੀਂ 1500 ਬਾਸਮਤੀ ਕਿਸੇ ਨੇ।
ਹਾਲਾਤ ਬਾਈ ਜੀ 1509 ਲੈ ਕੇ ਆਏ ਆ। ਪਿਛਲੀ ਵਾਰ 32-3300 ਲੱਗੀ ਸੀ, ਐਤਕੀ 2500 ਲੱਗੀ ਆ, ਜਾਣੀ ਬਹੁਤ ਜ਼ਿਆਦਾ ਘਾਟਾ।
ਹੁਣ ਸਬਜ਼ੀ ਸਾਡੀ ਪੱਕੀ ਪਈ ਆ, 5-4 ਦਿਨ ਨੂੰ ਵੱਢਣ ਦੀ ਤਿਆਰ ਆ। ਹੁਣ ਮੰਡੀ ਚਾਰ ਤੇ ਕਹਿੰਦੇ ਲੈ ਕੇ ਨਾ ਉਹ ਸੈਲਰ ਵਾਲੇ ਕਹਿੰਦੇ ਅਸੀਂ ਕਿੱਧਰ ਜਾਈਏ ਜੀ। ਹੁਣ ਦੱਸੋ ਜੀ ਸਾਡੀ ਕੀ ਕਰੀਏ ਅਸੀਂ। ਹੁਣ ਭਗਵੰਤ ਮਾਨ ਸਾਹਿਬ ਨੂੰ ਵੀ ਪਤਾ ਤਾਂ ਲੱਗਦਾ ਹੀ ਹੋਊਗਾ ਵੀ ਇਹ ਹੁਣ ਉਹ ਕੋਈ ਬਿਆਨ ਨਹੀਂ ਦਿੰਦੇ, ਨਾ ਕੋਈ ਗੱਲ ਕਰਦੇ ਨੇ।
ਇਹ 'ਚ ਕਸੂਰਵਾਰ ਤਾਂ ਜਿਹੜੀ ਸੈਂਟਰ ਸਰਕਾਰ ਦੀਆਂ ਪਾਲਿਸੀਆਂ ਨੇ ਉਹੀ ਕਸੂਰਵਾਰ ਨੇ, ਜਿਹੜੇ ਵਪਾਰੀ ਨੂੰ ਅਤੇ ਕਿਸਾਨ ਨੂੰ ਮਤਲਬ ਚੰਗਾ ਨਹੀਂ ਸਮਝਦੀਆਂ। ਉਹੀ ਪਾਲਿਸੀਆਂ ਇਹਨਾਂ ਦੀਆਂ ਮਾੜੀਆਂ ਪਾਲਿਸੀਆਂ ਬਣਾਈਆਂ ਹੋਈਆਂ ਨੇ, ਉਹੀ ਜ਼ਿੰਮੇਵਾਰ ਨੇ।
ਵੀਰ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਮੇਰਾ ਜੀ ਮੋਹਲ ਗੁਆਰਾ, ਨਾਮ ਮੇਰਾ ਸਤਨਾਮ ਸਿੰਘ ਜੀ।
ਤੇ ਕਿਹੜੀ ਜਿਹੜੀ ਫਸਲ ਤੁਸੀਂ ਲੈ ਕੇ ਆਏ ਹੋ?
ਇੱਥੇ ਵੀਰ ਜੀ ਮੈਂ 1692 ਤੇ 1509 ਲੈ ਕੇ ਆਇਆ।
ਕੀ ਹਾਲਾਤ ਨੇ ਮੰਡੀ ਦੇ?
ਹਾਲਾਤ ਵੀਰ ਜੀ ਪੂਰੇ ਜਿੰਨੇ ਕਹਿ ਦੋ ਉਨੇ ਖਰਾਬ ਨੇ ਜੀ।
ਅੱਛਾ।
ਕੋਈ ਦੇਖੋ ਇੱਥੇ ਕਿਸਾਨ ਯੂਨੀਅਨ ਵਾਲਾ ਜਾਂ ਕੋਈ ਵੀ ਬੰਦਾ ਇੱਥੇ ਜ਼ਿਮੀਂਦਾਰ ਦੀ ਸਾਰ ਨਹੀਂ ਲੈ ਰਿਹਾ। ਆੜ੍ਹਤੀ ਔਰ ਵਪਾਰੀ ਮਤਲਬ ਮੰਨ ਕੇ ਚਲੋ ਜੀ ਵਪਾਰੀ ਫੁੱਲ ਲੁੱਟ ਰਿਹਾ ਜੀ। ਆਹ ਢੇਰੀ ਆ ਸਾਹਮਣੇ ਵੀਰ ਜੀ 1692 ਦੀ, ਮਤਲਬ ਮੰਨ ਕੇ ਚੱਲੋ ਜੀ ਸੁੱਕੀ ਢੇਰੀ ਹੈ, ਪੂਰੀ ਟੌਪ ਦੀ ਢੇਰੀ ਆ ਜੀ, 2430 ਰੁਪਏ ਲੱਗੀ ਆ ਜੀ। ਠੀਕ ਹੈ ਜੀ। ਤੇ ਆਹ ਇੱਧਰ ਵੀਰ ਦੀ ਆ ਢੇਰੀ ਪਈ ਆ ਜੀ, 2500 ਰੁਪਏ ਲੱਗੀ ਹੈ ਜੀ। ਮਤਲਬ 2500 ਤੋਂ ਲੈ ਕੇ 2600 ਤੱਕ ਜਿਹੜੀ ਢੇਰੀ ਇੱਥੇ ਨਾਭੇ ਗਰੁੱਪ ਬਣਾਇਆ ਹੋਇਆ ਆੜਤੀਆਂ ਦਾ ਜੀ ਔਰ ਇਹਨਾਂ ਦਾ ਵਪਾਰੀਆਂ ਦਾ, ਉਹਦੇ ਵਿੱਚ ਵੀਰ ਜੀ ਰੇਟ ਪਾ ਦਿੰਦੇ ਵੀ 2700 ਆ ਜੀ, 2800 ਆ, ਦੋ ਢੇਰੀਆਂ ਦਾ ਰੇਟ ਲਵਾ ਕੇ 2800 2700। ਵੀਰ ਜੀ ਦੂਰੋਂ ਦੂਰੋਂ ਲੋਕ ਬੁਲਾ ਲਏ, ਠੀਕ ਆ, ਜ਼ਿਮੀਂਦਾਰ ਵੱਧ ਤੋਂ ਵੱਧ ਇੱਥੇ ਉਤਰਿਆ। ਤੁਸੀਂ ਹੁਣ ਮੰਡੀ ਦੇ ਵਿੱਚ ਹਾਲਾਤ ਦੇਖੇ ਨੇ। ਇਸ ਟਾਈਮ ਵੀਰ ਜੀ ਪੂਰੀ ਜਿੰਨੀ ਕਹਦੇ ਜ਼ਿਮੀਂਦਾਰ ਦੀ ਲੁੱਟ ਹੋ ਰਹੀ ਹੈ ਜੀ। 5 ਕੁਆਂਟਲ ਤੋਂ ਕਿਸੇ ਦੀ ਉਹ 5 ਕੁਆਂਟਲ ਦੀ ਨਿਕਲਦੀ ਨਹੀਂ, 4.5 ਕੁਆਂਟਲ ਦੀ ਹੈ ਜੀ। 70 70 75 75 ਹਜ਼ਾਰ ਨੂੰ ਠੇਕੇ ਤੇ ਲਈ ਫਿਰਦੇ ਨੇ। ਦੱਸੋ ਜੀ ਕੀ ਇੱਥੇ ਜੱਟ ਫੇਰ ਕਹਿੰਦੇ ਨੇ ਜੱਟ ਨੇ ਫਾਹਾ ਲੈ ਲਿਆ। ਕੀ ਵੀਰ ਜੀ ਪਿਛਲੇ ਸਾਲ ਨਾਲੋਂ ਤਾਂ ਤੁਸੀਂ ਐ ਮੰਨ ਕੇ 1000 ਰੁਪਇਆ ਕੁਆਂਟਲ ਦੀ ਮਾਰ ਘੱਟ ਆ ਜੀ।
ਪਿਛਲੇ ਸਾਲ ਨਾਲੋਂ ਰੇਟ ਜ਼ਿਆਦਾ ਕਿ ਘੱਟ?
ਪਿਛਲੀ ਵਾਰੀ ਇਹੀ 1692 ਦਾ 3500 ਤੋਂ ਲੈ ਕੇ 3700 ਰੁਪਏ ਤੱਕ ਰੇਟ ਲੱਗਦਾ, ਐਤਕੀ ਲੱਗ ਰਿਹਾ ਜੀ ਮਤਲਬ 2400 ਰੁਪਏ। ਤੁਸੀਂ ਹੁਣੇ ਆਪੇ ਕੈਲਕੂਲੇਟਰ ਕਰ ਲਓ ਵੀ ਕਿੰਨਾ 1100 ਰੁਪਏ ਪਿਛਲੇ ਸਾਲ ਨਾਲੋਂ ਘੱਟ ਆ ਜੀ।
ਭਗਵੰਤ ਮਾਨ ਸਰਕਾਰ ਨੇ ਤਾਂ ਮਤਲਬ ਪੂਰਾ ਵਾਅਦਾ ਕੀਤਾ ਸੀ ਕਿਸਾਨਾਂ ਦਾ।
ਵੀਰ ਜੀ ਸਰਕਾਰ ਇਹ ਕੰਮ ਦੇ ਵਿੱਚ ਬਿਲਕੁਲ ਫੇਲ ਰਹੀ ਹੈ ਜੀ, ਠੀਕ ਹੈ। ਅੱਜ 26 ਝੋਨੇ ਨੂੰ ਕਹਿ ਰਹੇ ਨੇ ਵੀ ਅਸੀਂ ਖਰੀਦਣਾ ਨਹੀਂ ਹੈਗਾ। ਅੱਜ NABHA ਮੰਡੀ ਦੇ ਵਿੱਚ 26 ਦੀ ਬੋਲੀ ਹੋਈ ਆ ਮੇਰੇ ਸਾਹਮਣੇ 2400 ਨਾ ਆਪਣੇ 1800 ਰੁਪਏ ਨੂੰ ਜੀ, ਠੀਕ ਹੈ, ਜਿਹਦਾ ਰੇਟ 2320 ਰੁਪਏ ਗੌਰਮੈਂਟੀ ਰੇਟ ਆ ਜੀ। 2400 ਨੂੰ ਤਾਂ ਦੇਖੋ ਸੈਲਰ ਵਾਲਿਆਂ ਨੂੰ ਮਤਲਬ ਵਿਕ ਰਿਹਾ, ਮਿਲ ਰਿਹਾ ਜੀ ਮੁਨਾਫਾ ਜੀ 1800 ਰੁਪਏ ਨੂੰ। ਪਰ ਕਹਿੰਦੇ ਜੀ ਇਹ ਸਰਕਾਰੀ ਰੇਟ ਲੈਣੇ ਤਾਂ ਸਾਨੂੰ ਬਚਦਾ ਨਹੀਂ ਹੈਗਾ। ਜ਼ਿਮੀਂਦਾਰ ਦੀ ਜੀ ਦੇਖੋ ਪ੍ਰਾਈਵੇਟ ਕਰਕੇ ਲੁੱਟ ਕਰ ਰਹੇ ਨੇ, ਜੋ ਪ੍ਰਾਈਵੇਟ ਇਹ ਦਬਕਾ ਦੀ ਭਗਵੰਤ ਮਾਨ ਸਰਕਾਰ ਉਹਦੇ ਵਿੱਚ ਰਲੀ ਹੋਈ ਹੈ ਜੀ, ਸਾਰਾ ਬਿਲਕੁਲ ਫੇਲ ਹੈ ਜੀ ਇਹ ਕੰਮ।
ਠੀਕ ਹੈ ਜੀ, ਧੰਨਵਾਦ। ਵੀਰ ਜੀ ਕੀ ਨਾਮ ਹੈ, ਕਿਹੜਾ ਪਿੰਡ ਹੈ ਤੁਹਾਡਾ ਜੀ?
ਵੀਰ ਜੀ ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਪਿੰਡ ਮੇਰਾ ਚਹਿਲ ਹੈ ਜੀ।
ਤੇ ਕਿਹੜੀ ਫਸਲ ਲੈ ਕੇ ਆਏ ਹੋ?
ਮੈਂ ਲੈ ਕੇ ਆਇਆ ਜੀ 1847 ਜੀ।
ਕੀ ਪੋਜੀਸ਼ਨ ਹੈ ਜੀ?
ਉਹ ਲੈ ਕੇ 1692 ਲੈ ਕੇ ਆਂਦੀ ਹੈ ਜੀ, 1692 ਵਿਕਿਆ ਜੀ ਆਪਣੇ ਤੇ 2400 ਲੈ ਗਏ, ਕੁਛ 2500, ਕੁਛ 2400 ਜੀ।
ਹੂੰ।
ਜਿਹੜੀ ਪਿਛਲੇ ਸਾਲ ਨਾਲੋਂ ਜੀ ਘੱਟੋ ਘੱਟ ਵੀ 1200-1300 ਰੁਪਏ ਦਾ ਕੁਆਂਟਲ ਮਗਰ ਰੇਟ ਦਾ ਫਰਕ ਹੈ ਇਸ ਵਾਰ।
ਅੱਛਾ।
ਜਿਹੜੀ ਇਸ ਵਾਰ ਦਾ ਵਪਾਰੀ ਪੂਰੀ ਲੁੱਟ ਕਰ ਰਿਹਾ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਹਾਂ ਜੀ, ਇਹ ਮਾੜਾ ਮੋਟਾ ਚਾਹੀਦਾ ਜੀ, ਜੱਟਾਂ ਬਾਰੇ ਸੋਚਣਾ ਚਾਹੀਦਾ ਵਪਾਰੀਆਂ ਨੂੰ ਵੀ, ਗੌਰਮੈਂਟ ਨੂੰ ਵੀ। ਫੇਰ ਕਹਿੰਦੇ ਨੇ ਜੱਟ ਫਾਹੇ ਲੈਂਦੇ ਨੇ, ਹੁਣ ਫਾਹੇ ਲੈਣਗੇ ਹੋਰ ਕਰਨਗੇ ਜੀ। 5 ਕੁਆਂਟਲ ਤੋਂ ਵੱਧ ਕੇ ਜੀ ਨਿਕਲ ਨਹੀਂ ਰਹੀ ਜੀ ਇਹ।
ਇੱਕ ਵਾਰੀ ਪਹਿਲਾਂ ਵੀ ਦਿੱਲੀ ਕਿਸਾਨ ਬੈਠੇ ਰਹੇ ਨੇ, ਹੁਣ ਫੇਰ ਧਰਨੇ ਤੇ ਬੈਠੇ ਨੇ ਕਿਸਾਨ।
ਹਾਂਜੀ ਬੈਠੇ ਨੇ ਜੀ, ਹੁਣ ਕਰੀਏ ਕੀ ਹੋਰ? ਇਹ ਬਈ ਹੁਣ ਦੁਬਾਰੇ ਫੇਰ ਬੈਠਣਾ ਪਊਗਾ, ਰੋਡ ਵੀ ਰੋਕਣੇ ਪੈਣੇ ਸਾਨੂੰ ਤਾਂ।
ਅੱਛਾ,
ਕਿਉਂ ਜੀ ਆ ਕਿਹੜੀ ਮੂਹਰੇ ਸਬੀ ਫਸਲ ਆ ਰਹੀ ਹੈ, ਇਹ ਕਿਸੇ ਲੈਣੀ ਨਹੀਂ, ਫੇਰ ਰੋੜੇ ਰੋਕਾਂਗੇ, ਹੋਰ ਕਿਆ ਰੇਲਾਂ ਰੋਕਾਂਗੇ, ਹੋਰ ਇਹੀ ਕੰਮ ਹੋ ਸਕਦਾ, ਹੋਰ ਤਾਂ ਕੁਝ ਨਹੀਂ ਹੋਣਾ। ਫਿਰ ਇਹ ਹੱਲ ਹੋਊਗੀ ਇਹਨਾਂ ਦਾ।
ਤੁਸੀਂ ਕੀ ਨਾਮ ਹੈ ਤੇ ਕਿੱਥੋਂ ਆਏ ਹੋ ਤੁਸੀਂ?
ਮੇਰਾ ਨਾਮ ਰਿੰਦਰ ਸਿੰਘ ਆ ਜੀ, ਖਾਲਸਾ, ਪਿੰਡ ਮੇਰਾ ਬਾਲਿਓ ਆ ਜੀ, ਸਮਰਾਲਾ ਮਾਛੀਵਾੜਾ ਸਾਹਿਬ ਜੀ।
ਤੇ ਕੀ ਹਾਲਾਤ ਨੇ ਇਸ ਵਾਰ ਝੋਨੇ ਦੇ?
ਹਾਲਾਤ ਤਾਂ ਬਹੁਤ ਮਾੜੇ ਨੇ ਜੀ ਐਤਕੀ, ਭਾਅ ਹੀ ਨਹੀਂ ਮਿਲਦਾ ਜੀ, ਜੋ ਮਰਜ਼ੀ ਦਾ ਰੇਟ ਲਾਉਂਦੇ ਨੇ ਆਪਣੇ ਇਹ ਵਪਾਰੀ।
ਅੱਛਾ ਜੀ।
ਅਸੀਂ ਹੁਣ ਦੇਖ ਲਓ ਵੀ ਤੁਸੀਂ, ਪਹਿਲਾਂ ਅਸੀਂ ਖੰਨੇ ਲੈ ਕੇ ਗਏ ਸੀਗੇ ਕੱਲ ਖੰਨੇ, ਉੱਥੇ ਇਹ ਮੋਚਰ ਚੈੱਕ ਕਰਕੇ ਭਾਅ ਲਾਉਂਦੇ ਨੇ ਜੀ। ਕਹਿੰਦੇ 17 ਮੋਚਰ ਨਾਲ ਲੈਣੀ ਆ, 17 ਮੋਚਰ ਨਾਲ ਉਹੀ 2400 2300 ਇੱਥੇ ਭਾਅ ਲਾਉਂਦੇ ਨੇ ਜੀ। ਫੇਰ ਸਾਡਾ ਉਹਨਾਂ ਨੇ ਰੌਲਾ ਪੈ ਗਿਆ, ਅਸੀਂ ਰੌਲਾ ਪਾ ਕੇ ਆਪਣੀ ਢੇਰੀ ਚੱਕ ਕੇ ਫੇਰ ਇੱਥੇ ਲੈ ਕੇ ਆਏ ਜੀ ਹੁਣ ਨਾਭੇ ਜੀ। ਹਾਂਜੀ, ਤੇ ਹੁਣ ਅੱਜ ਇੱਥੇ ਰੇਟ ਕੋਈ ਠੀਕ ਲੱਗਿਆ ਜੀ, ਜਿਹੜੇ ਇੱਕ ਦੋ ਢੇਰੀਆਂ ਲੱਗੀਆਂ ਨੇ, ਬਾਕੀ ਤਾਂ ਘੱਟੇ ਲੱਗੀਆਂ ਨੇ ਜੀ।
ਕੀ ਰੇਟ ਲੱਗਿਆ?
ਹਾਂਜੀ, ਸਾਡੇ ਇੱਥੇ 2755 ਨੂੰ ਲੱਗਿਆ ਜੀ ਮਾਲ ਸੁੱਕਾ ਤੇ। ਹਾਂਜੀ,
ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ?
ਪੰਜਾਬ ਸਰਕਾਰ ਨੂੰ ਤਾਂ ਇਹੀ ਕਹਿੰਦੇ ਆ ਵੀ ਇਹਨਾਂ ਨੂੰ ਖਰੀਦੋ ਜੀ ਵਧੀਆ ਢੰਗ ਨਾਲ ਝੋਨਾ ਜੀ। ਹਾਂ ਜੀ, ਨਹੀਂ ਤਾਂ ਫਿਰ ਜ਼ਿਮੀਂਦਾਰ ਖਤਮ ਆਈ ਐ ਹਿਸਾਬ ਤਾਂ। ਹੁਣ ਦੂਜਾ ਕਹਿੰਦੇ ਨੇ ਵੀ ਪਰਮਲ ਆ ਜੀ, ਪਰਮਲ ਦਾ ਹੀ ਬੁਰਾ ਹਾਲ ਆ ਜੀ। ਉਹ ਵੀ ਮੰਡੀਆਂ ਦੇ ਵਿੱਚ ਇਹਨਾਂ ਨੇ ਅਨਾਉਂਸਮੈਂਟ ਕਰੀ ਆ ਕੱਲ ਵੀ 30 ਤਰੀਕ ਤੋਂ ਪਹਿਲਾਂ ਕੋਈ ਨਾ ਆਵੇ ਜੀ ਝੋਨਾ ਲੈ ਕੇ। ਹਾਂਜੀ, ਤੇ ਹੜਤਾਲਾਂ ਹੋਣਗੀਆਂ ਜੀ, ਲੇਬਰਾਂ ਕਰਦੀਆਂ ਨੇ, ਆੜ੍ਹਤੀ ਕਰਦੇ ਨੇ ਜੀ, ਜਾਣੀ ਰੋਲਣੇ ਵਾਲੀ ਗੱਲ ਆ ਜੀ, ਇੱਥੇ ਬੁਰਾ ਹਾਲ ਆ ਜੀ ਬਹੁਤ।
ਕੀ ਕਹਿਣਾ ਚਾਹੁੰਦੇ ਵੀਰ ਜੀ, ਕਿਸਾਨ ਦੇ ਜਿਹੜੇ ਹਾਲਾਤ ਨੇ, ਕੀ ਕਹਿਣਾ?
ਵੀ ਜੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹੜਾ ਮਾਲ ਆ, ਜੇ ਵਪਾਰੀ ਜਿਵੇਂ ਆਪਣਾ ਉਹ ਕਰ ਰਿਹਾ ਧੱਕਾ, ਉਹ ਨਾ ਕਰੇ, ਕੁਛ ਰੇਟ ਲਾਉਣਾ। ਜਿਵੇਂ ਰੇਟ ਚੱਕਦੇ ਨੇ 2000 ਤੋਂ ਚੱਕਦੇ ਨੇ, ਘੱਟ ਤੋਂ ਘੱਟ 2500 ਤੇ ਬੋਲੀ ਚੱਕਣ, ਕੁਛ ਨਾ ਕੁਛ ਬੰਦਾ ਬਚੇ। ਹੁਣ ਜਿਹੜੇ ਹਿਸਾਬ ਨਾਲ ਹਾਲਾਤ ਹੋ ਰਹੇ, ਗਾਂ ਤਾਂ ਜੀਰੀ ਬੰਦਾ ਲਾਉਣੀ ਨਹੀਂ 1500 ਬਾਸਮਤੀ ਕਿਸੇ ਨੇ। ਇਹੀ ਗੱਲ ਆ ਵੀਰ ਜੀ ਵੀ ਗਾਂ ਜੇ ਭਾਅ ਦੇਣ ਵਧੀਆ, ਸਾਨੂੰ ਤਾਂ ਇਹੀ ਆ।
ਸਾਰੀਆਂ ਫਸਲਾਂ ਤੇ ਐਮਐਸਪੀ ਚਾਹੀਦੀ ਹੈ।
ਹਾਂ ਜੀ, ਇਹ ਤਾਂ ਚਾਹੀਦੀ ਚਾਹੀਦੀ ਆ। ਸਾਨੂੰ ਇਹ ਲੱਗ ਰਿਹਾ ਵੀ ਐਤਕੀ ਜਿਹੜੀ 26 ਜੀਰੀ ਆ, ਉਹ ਤੇ ਵੀ ਕਹਿੰਦੇ ਘੱਟ ਕਰਕੇ ਲਵਾਂਗੇ ਅਸੀਂ। ਫਿਰ ਤਾਂ ਤੁਹਾਨੂੰ ਪਤਾ ਹੀ ਕੀ ਹਾਲਾਤ ਹੋਣੇ ਨੇ, ਕਿਸਾਨ ਦੇ ਮਾੜੇ ਹਾਲਾਤ ਨੇ ਜੀ। ਸਰਕਾਰ ਤੋਂ ਇਹੀ ਆ ਭਾਈ, ਜਿਹੜਾ ਬੀਜ ਬਜਾਇਆ ਉਹਨਾਂ ਨੇ ਘੱਟ ਤੋਂ ਉਹ ਸਾਡੀ ਪੂਰੀ ਚਾੜਨ, ਗਾਹਾਂ ਤੋਂ ਉਹ ਸਾਨੂੰ ਬੀਜ ਦੇਣ ਜਿਹੜੀ ਤੇ ਰੇਟ ਸਾਨੂੰ ਸਹੀ ਮਿਲੇ। ਮਾਨ ਸਾਹਿਬ ਨੇ ਇਹੀ ਗੱਲ ਕਹੀ, ਸੀਐਮ ਸਾਹਿਬ ਨੇ ਜੀ, ਵੀ 26 ਲਾਓ ਤੁਸੀਂ, ਲੋਕਾਂ ਨੇ ਵੱਧ ਚੜ੍ਹ ਕੇ ਲਾਈਏ ਵੀ ਪਾਣੀ ਦੀ ਬੱਚਤ ਹੋਊਗੀ, ਪਰ ਉਹ ਰੇਟ ਨਹੀਂ ਮਿਲ ਰਹੇ।
ਬੋਲੋਗੇ ਜੀ? ਮਿੰਟ ਵੀਰ ਜੀ।
ਵਾਲ ਪੁੱਟਣਗੇ ਜੀ।
ਹਾਂਜੀ ਵੀਰ ਜੀ, ਰਹਿਣ ਦਿਓ ਬਸ। ਕੀ ਨਾਮ ਹੈ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਹਰਪਾਲ ਸਿੰਘ ਜੀ, ਪਿੰਡ ਮੇਰਾ ਮਾਨਵਾਲਾ ਧੂਰੀ ਲਵੇ।
ਤੇ ਕੀ ਹਾਲਾਤ ਨੇ ਮੰਡੀ ਦੇ ਵਿੱਚ?
ਹਾਲਾਤ ਬਾਈ ਜੀ, 1509 ਲੈ ਕੇ ਆਏ ਆ। ਪਿਛਲੀ ਵਾਰ 32 3300 ਲੱਗੀ ਸੀ, ਐਤਕੀ 2500 ਲੱਗੀ ਆ, ਜਾਣੀ ਬਹੁਤ ਜ਼ਿਆਦਾ ਘਾਟਾ। ਗੌਰਮੈਂਟ ਕਹਿੰਦੀ ਸੀ ਵੀ ਪੂਸਾ ਨਾ ਲਾਓ, ਸਮਝ ਗਏ, ਆਹ ਚੀਜ਼ਾਂ ਲਾਓ, 1509 ਲਾਓ, 26 ਲਾਓ, ਪਰ ਇਹ ਲਾ ਕੇ ਕਰਾਂਗੇ ਕੀ, ਸਾਨੂੰ ਘਾਟਾ। ਮੈਨੂੰ ਹੀ ਹੁਣ ਆਪ ਨੂੰ ਲਾ ਲਓ ਤੁਸੀਂ, 5000 ਰੁਪਏ ਦਾ ਘਾਟਾ ਪੈ ਰਿਹਾ, ਇੱਕ ਵਿੱਘੇ ਦਾ 5000 ਰੁਪਏ ਘਾਟਾ। ਪਰ ਇਹ ਸਰਕਾਰ ਨੂੰ ਚਾਹੀਦਾ ਵੀ ਥੋੜ੍ਹੇ ਰੇਟ ਵਧਾਵੇ ਇਹਦੇ, ਹਨਾ, ਨਹੀਂ ਤਾਂ ਕਿਸਾਨ ਖਤਮ ਹੋ ਜਾਊ।
ਵੀਰ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਤੀਰਥ ਸਿੰਘ ਨਾਮ ਹੈ ਜੀ, ਰਾਮਪੁਰ ਛੰਨਾ ਪਿੰਡ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਆੜ੍ਹਤੀ ਹਾਂ ਬਾਈ।
ਅੱਛਾ ਜੀ।
ਹਾਂਜੀ।
ਕੀ ਆੜ੍ਹਤੀਆਂ ਦਾ ਜੇ ਪੱਖ ਦੇਖੀਏ, ਕੀ ਹਾਲਾਤ ਨੇ?
ਹਲੇ ਤੱਕ ਜੀ ਸਰਕਾਰੀ ਪਰਚੇਜ ਸ਼ੁਰੂ ਨਹੀਂ ਹੋਈ, ਜੋ 26 ਜੀਰੀ ਆਉਣ ਲੱਗੀ ਮੰਡੀਆਂ ਦੇ ਵਿੱਚ, ਉਹਦੀ ਬੋਲੀ ਦੀ ਦਿੱਕਤ ਆ ਰਹੀ ਆ, ਹੋਰ ਤਾਂ ਕੋਈ ਸਮੱਸਿਆ ਨਹੀਂ ਹੈਗੀ। ਬਾਕੀ ਤਾਂ ਪ੍ਰਾਈਵੇਟ ਆ ਜੀ, ਸਰਕਾਰੀ ਖਰੀਦ ਦੇ ਸ਼ੁਰੂ ਹੋਣ ਦੀ ਵੇਟ ਕਰ ਰਹੇ ਆ। 26 ਜੀਰੀ ਆ ਰਹੀ ਆ, ਉਹਦਾ ਪ੍ਰਾਈਵੇਟ ਜ਼ਿਮੀਦਾਰ ਨੂੰ ਸਹੀ ਮੁੱਲ ਨਹੀਂ ਮਿਲ ਰਿਹਾ ਤੇ ਸੈਲਰ ਮਾਲਕ ਜੀਰੀ 26 ਲੈਣ ਤੋਂ ਇਨਕਾਰ ਕਰ ਰਹੇ ਨੇ ਉਹਦਾ ਕਸ ਘੱਟ ਹੋਣ ਕਰਕੇ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਇਹੀ ਬੇਨਤੀ ਕਰਦੇ ਵੀ ਉਹਦੀ ਗੌਰ ਕਰੀ ਜਾਵੇ, ਉਹਦੀ ਜਾਂਚ ਕਰਕੇ ਜਿੰਨਾ ਕਸ ਆ ਉਸ ਹਿਸਾਬ ਨਾਲ ਸੈਲਰ ਵਾਲਿਆਂ ਨੂੰ ਕਸ ਅਲਾਊਡ ਕੀਤਾ ਜਾਵੇ। ਦੇਖੋ ਜੇ ਸੈਲਰ ਸਹੀ ਚੱਲਣਗੇ ਤਾਂ ਆੜ੍ਹਤੀਏ ਸਹੀ ਹੈ, ਤਾਂ ਜ਼ਿਮੀਂਦਾਰ ਖੁਸ਼ਹਾਲ ਆ ਜੀ। ਜੇ ਸੈਲਰ ਮਾਲਕ ਖੁਸ਼ਹਾਲ ਹੋਣਗੇ ਤਾਂ ਹੀ ਸਾਰੇ ਖੁਸ਼ਹਾਲ ਹੋਣਗੇ ਜੀ।
ਠੀਕ ਹੈ ਜੀ।
ਮੇਰਾ ਪਿੰਡ ਅਮਰਜੀਤ ਸਿੰਘ ਜੀ, ਪਿੰਡ ਮਾਨਾ। ਅਸੀਂ ਭਗਵੰਤ ਮਾਨ ਦੇ ਹਲਕੇ 'ਚ ਆਉਂਦੇ ਹਾਂ ਜੀ, ਵੋਟਾਂ ਪਾਈਆਂ ਨੇ ਉਹਨਾਂ ਨੂੰ। ਪਿਛਲੀ ਵਾਰੀ ਅਸੀਂ ਦੂਜੀਆਂ ਜੀਰੀਆਂ ਲਾ ਰਹੇ ਸੀ, ਸੱਬੀ ਦੀਆਂ ਪੌਦਾਂ ਬੀਜੀਆਂ ਹੋਈਆਂ ਤੀਆਂ, ਸਾਰੀਆਂ ਤਿਆਰੀ ਤੀ ਸਾਡੀ। ਉਹਨਾਂ ਨੇ ਲੌਸਮੈਂਟ ਕਰਤੀ ਵੀ ਜਿਹੜਾ ਪੂਸਾ ਜੀਰੀ ਲਾਊ ਉਹਨੂੰ ਅਸੀਂ ਬਿਲਕੁਲ ਨਹੀਂ ਲਾਂਗੇ। ਅਸੀਂ ਮਜਬੂਰੀ ਬਸ ਸੱਬੀ ਜੀ ਕਹਿੰਦੇ ਸੱਬੀ ਲਾਓ ਜੀ, ਅਸੀਂ ਸੱਬੀ ਲਾ ਲਈ ਜੀ। ਹੁਣ ਸੱਬੀ ਸਾਡੀ ਪੱਕੀ ਪਈ ਆ, 5-4 ਦਿਨ ਨੂੰ ਵੱਢਣ ਦੀ ਤਿਆਰ ਆ। ਹੁਣ ਮੰਡੀ ਚਾੜ ਤੇ ਕਹਿੰਦੇ ਲੈ ਕੇ ਨਾ ਆਓ, ਸੈਲਰ ਵਾਲੇ ਕਹਿੰਦੇ ਅਸੀਂ ਕਿੱਧਰ ਜਾਈਏ ਜੀ। ਹੁਣ ਦੱਸੋ ਜੀ ਸਾਡੀ ਕੀ ਕਰੀਏ ਅਸੀਂ। ਹੁਣ ਭਗਵੰਤ ਮਾਨ ਸਾਹਿਬ ਨੂੰ ਵੀ ਪਤਾ ਤਾਂ ਲੱਗਦਾ ਹੀ ਹੋਊਗਾ ਵੀ ਇਹ ਹੁਣ ਉਹ ਕੋਈ ਬਿਆਨ ਨਹੀਂ ਦਿੰਦੇ, ਨਾ ਕੋਈ ਗੱਲ ਕਰਦੇ ਨੇ। ਹੁਣ ਸਾਡੀ ਮਜਬੂਰੀ ਹੋਈ ਪਈ ਆ ਜੀ, ਹੁਣ ਅਸੀਂ ਉਹਦਾ ਕੀ ਕਰੀਏ, ਕਿੱਥੇ ਲੈ ਕੇ ਜਾਈਏ।
ਧੰਨਵਾਦ।
ਸਾਡੀ ਬੇਨਤੀ ਹੈ ਜੀ ਸਰਕਾਰ ਨੂੰ ਵੀ ਇਹਦਾ ਹੱਲ ਕੱਢਿਆ ਜਾਵੇ, ਵੀ ਸਾਨੂੰ ਪੂਰਾ ਰੇਟ ਮਿਲੇ।
ਧੰਨਵਾਦ ਜੀ। ਛੱਡ ਦਿਓ ਤੁਸੀਂ, ਛੱਡ ਦਿਓ ਜੀ।
ਹਾਂਜੀ।
ਬਜ਼ੁਰਗੋ, ਕੀ ਨਾਮ ਹੈ, ਕਿਹੜਾ ਪਿੰਡ ਹੈ ਤੁਹਾਡਾ?
ਨਛੱਤਰ ਸਿੰਘ ਹੈ ਜੀ, ਪਾਲੀਆ ਪਿੰਡ ਹੈ।
ਕੀ ਹਾਲਾਤ ਨੇ ਇਸ ਵਾਰ ਜੀ?
ਹਾਲਾਤ ਮੰਦਾ ਚੱਲਦਾ ਜੀ।
ਕਾਰਨ ਜੀ?
ਕਾਰਨ ਬਸ ਸਰਕਾਰਾਂ ਦਾ, ਰਲੇ ਹੋਏ ਨੇ ਵਪਾਰੀ।
ਠੀਕ ਹੈ ਜੀ।
ਹਾਂਜੀ।
ਕੀ ਹੁਣ ਰੇਟ ਪੂਰਾ ਨਹੀਂ ਮਿਲ ਰਿਹਾ?
ਨਹੀਂ ਜੀ, ਜਿਹੜਾ ਪਰ ਰੇਟ 3500 ਤੀ ਐਤਕੀ 2500 ਹੈ।
ਅੱਛਾ।
ਹਾਂਜੀ।
1000 ਰੁਪਏ ਪਿਛਲੇ ਸਾਲ ਨਾਲੋਂ ਘੱਟ
ਘੱਟ ਚੱਲ ਰਿਹਾ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਆਹੀ ਹੈ ਵੀ ਹੁਣ ਸਰਕਾਰ ਕੁਛ ਕਰੇ।
ਠੀਕ ਹੈ ਜੀ।
ਜੀਰੀ ਦਾ ਝਾੜ?
ਝਾੜ ਤਾਂ ਤਕਰੀਬਨ ਠੀਕ ਹੈ।
ਅਗੇਤੇ ਝੋਨਾ ਜਿਹੜਾ ਆਉਣਾ ਸ਼ੁਰੂ ਹੋ ਗਿਆ ਮੰਡੀਆਂ ਦੇ ਵਿੱਚ, ਕੀ ਹਾਲਾਤ ਨੇ ਜੀ, ਸਮੁੱਚੇ ਹਾਲਾਤ?
ਦੇਖੋ, ਜਿਹੜਾ ਅਗੇਤਾ ਝੋਨਾ ਆ ਰਿਹਾ, ਇਹ 1509 ਬਾਸਮਤੀ ਆ ਰਹੀ ਹੈ ਜੇ ਆਪਾਂ ਇਹਨੂੰ ਪਰਚੇਜ ਦੇ ਤੌਰ 'ਤੇ ਦੇਖੀਏ, ਜਿਹੜੀ ਲਿਫਟਿੰਗ ਦੇ ਤੌਰ 'ਤੇ ਦੇਖੀਏ, ਉਹ ਤਾਂ ਸਹੀ ਚੱਲ ਰਿਹਾ, ਪਰ ਜੇ ਪਿਛਲੇ ਸਾਲ ਦੇ ਮੁਕਾਬਲੇ ਭਾਅ 'ਚ ਦੇਖੀਏ ਤਾਂ ਕਾਫੀ ਜ਼ਿਮੀਂਦਾਰ ਦਾ ਨੁਕਸਾਨ ਹੋ ਰਿਹਾ।
ਜੀ।
ਇਹ 'ਚ ਆੜ੍ਹਤੀਏ ਦਾ ਵੀ ਨੁਕਸਾਨ ਹੋ ਰਿਹਾ। ਇਹ 'ਚ ਕਾਫੀ ਮੰਦਾ ਆਇਆ ਹੋਇਆ ਪਿਛਲੇ ਸਾਲ ਨੂੰ।
ਜੀ, ਤੇ ਫਿਰ ਕਾਰਨ ਕਸੂਰਵਾਰ ਕੌਣ ਹੈ ਇਹਦੇ ਜੀ?
ਇਹ 'ਚ ਕਸੂਰਵਾਰ ਤਾਂ ਜਿਹੜੀ ਸੈਂਟਰ ਸਰਕਾਰ ਦੀਆਂ ਪਾਲਿਸੀਆਂ ਨੇ ਉਹੀ ਕਸੂਰਵਾਰ ਨੇ, ਜਿਹੜੇ ਵਪਾਰੀ ਨੂੰ ਅਤੇ ਕਿਸਾਨ ਨੂੰ ਮਤਲਬ ਚੰਗਾ ਨਹੀਂ ਸਮਝਦੀਆਂ, ਉਹੀ ਪਾਲਿਸੀਆਂ ਇਹਨਾਂ ਦੀਆਂ ਮਾੜੀਆਂ ਪਾਲਿਸੀਆਂ ਬਣਾਈਆਂ ਹੋਈਆਂ ਨੇ, ਉਹੀ ਜ਼ਿੰਮੇਵਾਰ ਨੇ।
ਜੀ। ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ?
ਦੇਖੋ, ਅਸੀਂ ਤਾਂ ਇਹ ਕਹਿੰਦੇ ਹਾਂ, ਅਸੀਂ ਅਪੀਲ ਕਰਦੇ ਹਾਂ ਸੈਂਟਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਇਸ ਵੱਲ ਛੇਤੀ ਤੋਂ ਛੇਤੀ ਧਿਆਨ ਦਿੱਤਾ ਜਾਵੇ, ਜਿਹੜੀ ਜ਼ਿਮੀਂਦਾਰ ਦੀ ਅਤੇ ਵਪਾਰੀ ਦੀ ਲੁੱਟ ਹੋ ਰਹੀ ਹੈ ਇਹ ਤੋਂ ਬਚਾਇਆ ਜਾਵੇ। ਜੇ ਥੋੜ੍ਹਾ ਜਿਹਾ ਵੀ ਸਰਕਾਰ ਇਹਦੇ ਵੱਲ ਧਿਆਨ ਦਿੱਤਾ ਜਾਵੇ ਦੇਵੇ ਤਾਂ ਬਹੁਤ ਛੇਤੀ ਇਹ 'ਚ ਤੇਜ਼ੀ ਵੀ ਆ ਸਕਦੀ ਹੈ ਅਤੇ ਵਪਾਰੀ ਨੂੰ ਵੀ ਚਾਰ ਪੈਸੇ ਬਣਨਗੇ ਅਤੇ ਕਿਸਾਨ ਨੂੰ ਵੀ ਚਾਰ ਪੈਸੇ ਬਣਨਗੇ।
ਧੰਨਵਾਦ ਜੀ। ਇਹ ਜੇਕਰ ਸ਼ੈਲਰ ਐਸੋਸੀਏਸ਼ਨ ਦੀ ਗੱਲ ਕਰੀਏ ਤੇ ਕੀ ਤੁਹਾਨੂੰ ਹੁਣ ਸਮੱਸਿਆਵਾਂ ਆ ਰਹੀਆਂ ਨੇ?
ਮੇਨ ਜਿਹੜੀ ਪ੍ਰੋਬਲਮ ਆ ਸਾਡੀ, ਪਹਿਲਾਂ ਤਾਂ ਇਹ ਸਪੇਸ ਦੀ ਪ੍ਰੋਬਲਮ ਆ। ਜਾਂ ਸਾਡੇ ਕੋਲ ਸਪੇਸ ਹੀ ਨਹੀਂ ਹੋਣੀ ਤਾਂ ਸਾਡੇ ਮਿੱਲ ਕਿਵੇਂ ਚੱਲੂਗੀ, ਕਿਵੇਂ ਸਾਡੀ ਲੇਬਰ ਰਹੂਗੀ? ਜੇ ਮਹੀਨੇ 'ਚ ਇੱਕ ਮਹੀਨੇ 'ਚ ਇੱਕ ਚੱਕਾ ਵੀ ਨਹੀਂ ਲੱਗਣਾ ਹੈਗਾ, 2-3 ਮਹੀਨੇ ਬਾਅਦ ਇੱਕ ਚੱਕਾ ਲੱਗਣਾ, ਉਹ ਵੀ ਸਾਡੀ ਲੇਬਰ ਕਿਵੇਂ ਲੱਗੂ, ਸਾਡੀ ਜਿਹੜੇ ਮਿਸਤਰੀ ਨੇ ਉਹ ਕਿਵੇਂ ਰਹਿਣਗੇ, ਕਿਵੇਂ ਅਸੀਂ ਇਹ ਪੇ ਕਰਾਂਗੇ? ਜੇ ਸਾਨੂੰ ਕੰਮ ਲੱਗਦਾ ਹੋਵੇ ਵੀ ਸਾਡੀ ਜਗ੍ਹਾ ਹੋ ਜੂਗੀ, ਫਿਰ ਅਸੀਂ ਇਹ ਚਾਹੇ ਲੋਸ ਪ੍ਰੋਫਿਟ ਦੀ ਗੱਲ ਬਾਅਦ ਦੇ ਵਿੱਚ ਆ, ਲੋਸ ਸਾਡਾ ਕੰਮ ਨਿਬੜਦਾ ਹੋਵੇ ਫਿਰ ਤਾਂ ਕੋਈ ਦਿੱਕਤ ਨਹੀਂ ਹੈਗੀ ਸਾਨੂੰ, ਅਸੀਂ ਕੰਮ ਕਰਨ ਨੂੰ ਤਿਆਰ ਹੀ ਹਾਂ। ਕੰਮ ਕਰਨ ਨੂੰ ਤਾਂ ਅਸੀਂ ਸੈਲਰ ਜਿਹੜੇ ਲਾਏ ਨੇ ਇਹ ਕੰਮ ਚਲਾਉਣ ਲਈ ਲਾਏ ਨੇ, ਸਾਨੂੰ ਵੀ ਪਤਾ ਇਹਦੇ ਨਾਲ ਮਜ਼ਦੂਰ ਵੀ ਜੁੜਿਆ ਹੋਇਆ, ਟਰੱਕਾਂ ਵਾਲੇ ਵੀ ਜੁੜੇ ਹੋਏ ਨੇ, ਆੜ੍ਹਤੀਏ ਵਰਗ ਵੀ ਆ, ਜ਼ਿਮੀਂਦਾਰ ਵੀ ਆ, ਸਾਡੇ ਸਭ ਭਰਾ ਨੇ, ਕੋਈ ਪ੍ਰੋਬਲਮ ਹੀ ਨਹੀਂ। ਅਸੀਂ ਸ਼ੈਲਰ ਜਿਹੜੇ ਲਾਏ ਨੇ ਸਭ ਨੂੰ ਵਿੱਚ ਮਜ਼ਦੂਰੀ ਅਸੀਂ ਵੀ ਕਰਦੇ ਹਾਂ, ਅਸੀਂ ਵੀ ਵਿੱਚ ਹੀ ਆ ਗਏ, ਸਾਰਿਆਂ ਦੀ ਮਜ਼ਦੂਰੀ, ਸਾਰਿਆਂ ਦਾ ਪੇਟ ਭਰਿਆ ਜਾਵੇ, ਇਹ ਤੋਂ ਵਧੀਆ ਗੱਲ ਹੀ ਨਹੀਂ ਹੈਗੀ।
punjab sarkar ਜਾਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦੇ ਹੋ?
ਦੇਖੋ, ਇਹ punjab sarkar ਦਾ ਮਸਲਾ ਵੀ ਆ, ਕੇਂਦਰ ਦਾ ਮਸਲਾ ਵੀ ਆ। ਇਹ punjab sarkar ਨੂੰ ਵੀ ਚਾਹੀਦਾ ਸੈਂਟਰ ਕੋਲ ਇਹ ਮਸਲਾ ਜਾ ਕੇ ਹੱਲ ਕਰਾ। ਕੱਲ੍ਹ CM ਸਾਹਿਬ ਨੇ ਸਾਡੇ ਪ੍ਰਧਾਨ ਸੈਣੀ ਜੀ ਨੂੰ ਨਾਲ ਗੱਲਬਾਤ ਕੀਤੀ ਆ, ਉੱਥੇ ਮੀਟਿੰਗ ਵੀ ਹੋਈ ਆ ਕੱਲ੍ਹ ਚੰਡੀਗੜ੍ਹ ਦੇ ਵਿਖੇ। ਉਹਨਾਂ ਨੇ ਅੱਗੇ ਮੰਤਰੀ ਸਾਹਿਬ ਤੋਂ, ਸੈਂਟਰ ਦੇ ਮਿਨਿਸਟਰ FC ਵਾਲੇ ਤੋਂ ਟਾਈਮ ਲਿੱਤਾ, ਉਹ ਅੱਗੇ ਟਾਈਮ ਲੈਣਗੇ, ਫਿਰ ਮਿਲਣਗੇ, ਫਿਰ ਦੇਖੋ ਕੀ ਹੁੰਦਾ ਹਾਲੇ।
ਜੀ। ਧੰਨਵਾਦ।